ਗਰਮੀ ਦੀਆਂ ਲਹਿਰਾਂ ਦੇ ਇਸ ਮੋਡਿਊਲ ਵਿੱਚ ਤੁਹਾਡਾ ਸਵਾਗਤ ਹੈ। ਇਸ ਮੋਡਿਊਲ ਤੋਂ ਬਾਅਦ ਤੁਸੀਂ ਇਹ ਕਰਨ ਦੇ ਯੋਗ ਹੋ ਜਾਵੋਗੇ: ਗਰਮੀ ਦੀ ਲਹਿਰ ਦੀ ਧਾਰਨਾ ਨੂੰ ਸਮਝ ਸਕੋਗੇ, ਗਰਮੀ ਦੀ ਲਹਿਰ ਦੇ ਜੋਖਮਾਂ ਨੂੰ ਘਟਾਉਣ ਦੀਆਂ ਰਣਨੀਤੀਆਂ ਬਾਰੇ ਜਾਣੋਗੇ, ਗਰਮੀ ਦੀ ਲਹਿਰ ਦੇ ਦੌਰਾਨ ਸੁਰੱਖਿਆ ਉਪਾਅ ਲਾਗੂ ਕਰਨ ਦੇ ਯੋਗ ਹੋ ਜਾਵੋਗੇ, ਗਰਮੀ ਦੀ ਲਹਿਰ ਦੀ ਸੁਰੱਖਿਆ ਲਈ ਕਰਨ ਅਤੇ ਨਾ ਕਰਨ ਬਾਰੇ ਜਾਣੋਗੇ, ਗਰਮੀ ਦੀ ਲਹਿਰ ਦੀਆਂ ਸਥਿਤੀਆਂ ਅਤੇ ਅਨੁਕੂਲਤਾ ਦੇ ਮਹੱਤਵ ਨੂੰ ਪਛਾਣੋਗੇ। ਆਓ ਅਸੀਂ ਇਹ ਸਮਝ ਕੇ ਸ਼ੁਰੂਆਤ ਕਰੀਏ ਕਿ ਗਰਮੀ ਦੀ ਲਹਿਰ ਕੀ ਹੈ ਅਤੇ ਇਹ ਕਿਉਂ ਵਾਪਰਦੀ ਹੈ। ਗਰਮੀ ਦੀ ਲਹਿਰ ਸਿਖਰ ਦੇ ਗਰਮੀ ਦੇ ਮੌਸਮ ਦੌਰਾਨ ਵਾਪਰਦੀ ਹੈ, ਜਦੋਂ ਉੱਚ ਵਾਯੂਮੰਡਲ ਦੇ ਦਬਾਅ ਦੀ ਇੱਕ ਪ੍ਰਣਾਲੀ ਇੱਕ ਖੇਤਰ ਵਿੱਚ ਚਲੀ ਜਾਂਦੀ ਹੈ ਅਤੇ ਦੋ ਜਾਂ ਵੱਧ ਦਿਨਾਂ ਤੱਕ ਰਹਿੰਦੀ ਹੈ। ਅਜਿਹੀ ਉੱਚ ਦਬਾਅ ਪ੍ਰਣਾਲੀ ਵਿੱਚ ਵਾਯੂਮੰਡਲ ਦੇ ਉੱਪਰਲੇ ਪੱਧਰਾਂ ਤੋਂ ਹਵਾ ਨੂੰ ਜ਼ਮੀਨ ਵੱਲ ਖਿੱਚਿਆ ਜਾਂਦਾ ਹੈ, ਜਿੱਥੇ ਇਹ ਸੰਕੁਚਿਤ ਹੋ ਜਾਂਦੀ ਹੈ ਅਤੇ ਤਾਪਮਾਨ ਵਧਾਉਂਦੀ ਹੈ। ਹਵਾ ਦੇ ਤਾਪਮਾਨ ਵਿੱਚ ਵਾਧਾ ਸਮੁੰਦਰ, ਮੌਸਮ ਦੇ ਨਮੂਨੇ, ਬਰਫ਼, ਪੌਦਿਆਂ ਅਤੇ ਜਾਨਵਰਾਂ ਨੂੰ ਵੀ ਪ੍ਰਭਾਵਿਤ ਕਰਦਾ ਹੈ। ਗਰਮੀ ਦੀਆਂ ਲਹਿਰਾਂ ਖ਼ਤਰਨਾਕ ਹੋ ਸਕਦੀਆਂ ਹਨ, ਜਿਸ ਨਾਲ ਬਿਮਾਰੀਆਂ ਜਿਵੇਂ ਹੀਟ ਕੜਵੱਲ ਅਤੇ ਹੀਟ ਸਟ੍ਰੋਕ ਹੋ ਸਕਦੇ ਹਨ, ਜਿਸ ਨਾਲ ਮੌਤ ਵੀ ਹੋ ਸਕਦੀ ਹੈ। ਹੀਟ ਵੇਵ ਦੇ ਨਾਲ ਹੋਣ ਵਾਲੀਆਂ ਮੌਤਾਂ ਖੇਤਰ ਅਤੇ ਸਾਲ ਅਨੁਸਾਰ ਵੱਖ-ਵੱਖ ਹੁੰਦੀਆਂ ਹਨ। ਗੰਭੀਰ ਘਟਨਾਵਾਂ ਵਿੱਚ ਹਜ਼ਾਰਾਂ ਮੌਤਾਂ ਹੋਈਆਂ ਹਨ। ਸਾਲ ਦੋ ਹਜ਼ਾਰ ਇੱਕੀ ਵਿੱਚ ਹੀਟ ਸਟ੍ਰੋਕ ਕਾਰਨ ਤਿੰਨ ਸੌ ਚੁਹੱਤਰ ਲੋਕਾਂ ਦੀ ਜਾਨ ਚਲੀ ਗਈ। ਭਾਰਤ ਦੇ ਮੌਸਮ ਵਿਭਾਗ ਦੁਆਰਾ ਜਾਰੀ ਦੋ ਹਜ਼ਾਰ ਬਾਈ ਦੌਰਾਨ ਭਾਰਤ ਦਾ ਮੌਸਮ ਰਿਪੋਰਟ ਦੇ ਅਨੁਸਾਰ ਭਾਰਤ ਵਿੱਚ ਦੋ ਹਜ਼ਾਰ ਬਾਈ ਵਿੱਚ ਅਤਿਅੰਤ ਮੌਸਮੀ ਘਟਨਾਵਾਂ ਦੇ ਪ੍ਰਭਾਵ ਕਾਰਨ ਦੋ ਹਜ਼ਾਰ ਦੋ ਸੌ ਸਤਾਈ ਮੌਤਾਂ ਦਰਜ ਕੀਤੀਆਂ ਗਈਆਂ, ਜੋ ਕਿ ਉੱਨੀ ਸੌ ਇੱਕ ਤੋਂ ਬਾਅਦ ਦੇਸ਼ ਵਿੱਚ ਰਿਕਾਰਡ ਤੇ ਪੰਜਵਾਂ ਸਭ ਤੋਂ ਗਰਮ ਸਾਲ ਸੀ। ਭਾਰਤੀ ਮੌਸਮ ਵਿਭਾਗ I am D ਦੇ ਅਨੁਸਾਰ ਜਦੋਂ ਤੱਕ ਇੱਕ ਸਟੇਸ਼ਨ ਦਾ ਵੱਧ ਤੋਂ ਵੱਧ ਤਾਪਮਾਨ ਮੈਦਾਨੀ ਖੇਤਰਾਂ ਵਿੱਚ ਘੱਟੋ-ਘੱਟ ਚਾਲੀ ਡਿਗਰੀ ਸੈਲਸੀਅਸ ਅਤੇ ਪਹਾੜੀ ਖੇਤਰਾਂ ਲਈ ਤੀਹ ਡਿਗਰੀ ਸੈਲਸੀਅਸ ਤੱਕ ਨਹੀਂ ਪਹੁੰਚ ਜਾਂਦਾ, ਉਦੋਂ ਤੱਕ ਗਰਮੀ ਦੀ ਲਹਿਰ ਨੂੰ ਵਿਚਾਰਨ ਦੀ ਜ਼ਰੂਰਤ ਨਹੀਂ ਹੈ। ਜਦੋਂ ਵਾਸਤਵਿਕ ਅਧਿਕਤਮ ਤਾਪਮਾਨ ਆਮ ਅਧਿਕਤਮ ਤਾਪਮਾਨ ਦੇ ਬਾਵਜੂਦ ਪੰਤਾਲੀ ਡਿਗਰੀ ਸੈਲਸੀਅਸ ਜਾਂ ਇਸ ਤੋਂ ਵੱਧ ਰਹਿੰਦਾ ਹੈ, ਤਾਂ ਗਰਮੀ ਦੀ ਲਹਿਰ ਘੋਸ਼ਿਤ ਕੀਤੀ ਜਾਣੀ ਚਾਹੀਦੀ ਹੈ। ਭਾਰਤ ਦੇ ਪੂਰਬੀ, ਮੱਧ ਅਤੇ ਪੱਛਮੀ ਹਿੱਸੇ ਜਿਵੇਂ ਕਿ ਉੱਤਰ ਪ੍ਰਦੇਸ਼, ਬਿਹਾਰ, ਉੜੀਸਾ, ਝਾਰਖੰਡ, ਮਹਾਰਾਸ਼ਟਰ ਦਾ ਵਿਦਰਭ ਖੇਤਰ, ਮੱਧ ਪ੍ਰਦੇਸ਼, ਆਂਧਰਾ ਪ੍ਰਦੇਸ਼, ਰਾਜਸਥਾਨ ਦੇ ਸ੍ਰੀ ਗੰਗਾਨਗਰ ਆਦਿ ਗਰਮੀ ਦੀਆਂ ਲਹਿਰਾਂ ਲਈ ਵਧੇਰੇ ਸੰਵੇਦਨਸ਼ੀਲ ਹਨ। ਗਰਮੀ ਦੇ ਮੌਸਮ ਵਿੱਚ ਤਾਪਮਾਨ ਪੰਤਾਲੀ ਡਿਗਰੀ ਸੈਲਸੀਅਸ ਤੋਂ ਵੱਧ ਹੋ ਜਾਂਦਾ ਹੈ, ਜਿਸ ਨਾਲ ਆਬਾਦੀ ਉੱਤੇ ਮਾੜਾ ਅਸਰ ਪੈਂਦਾ ਹੈ। ਆਓ ਦੇਖੀਏ ਹੀਟਵੇਵ ਦੇ ਪ੍ਰਭਾਵਾਂ ਅਤੇ ਸਰਕਾਰ ਦੁਆਰਾ ਚੁੱਕੇ ਗਏ ਉਪਾਅ।
ਗਰਮੀ ਕਾਰਨ ਸਿਰਫ਼ ਇਨਸਾਨ ਹੀ ਨਹੀਂ ਸਗੋਂ ਜਾਨਵਰ ਅਤੇ ਬਨਸਪਤੀ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦੀ ਹੈ। ਸਰਕਾਰ ਸਮੇਂ-ਸਮੇਂ 'ਤੇ ਦਿਸ਼ਾ ਨਿਰਦੇਸ਼, ਸਲਾਹ ਅਤੇ ਸਾਵਧਾਨੀ ਦੇ ਉਪਾਅ ਵੀ ਜਾਰੀ ਕਰਦੀ ਹੈ। I M D ਮੌਸਮ ਦੀ ਭਵਿੱਖਬਾਣੀ ਅਤੇ ਸੰਬੰਧਿਤ ਰਾਜਾਂ, ਜ਼ਿਲ੍ਹਿਆਂ ਨੂੰ ਸਥਿਤੀਆਂ ਦੇ ਅਨੁਸਾਰ ਸਾਵਧਾਨੀ ਉਪਾਅ ਕਰਨ ਲਈ ਐਡਵਾਈਜ਼ ਵੀ ਜਾਰੀ ਕਰਦਾ ਹੈ। ਆਓ ਹੁਣ ਸਿੱਖੀਏ ਕਿ ਰਿਸਕ ਮਿਟੀਗੇਸ਼ਨ ਸਟੈਪਸ ਦੀ ਪਾਲਣਾ ਕਰਕੇ ਗਰਮੀ ਦੀ ਲਹਿਰ ਦੇ ਪ੍ਰਭਾਵਾਂ ਨੂੰ ਕਿਵੇਂ ਘੱਟ ਕਰਨਾ ਹੈ। ਕੀ ਤੁਸੀਂ ਜਾਣਦੇ ਹੋ ਕਿ ਜੋਖਮ ਘਟਾਉਣ ਦੇ ਕਦਮਾਂ ਦੀ ਪਾਲਣਾ ਕਰਕੇ ਗਰਮੀ ਦੀ ਲਹਿਰ ਦੇ ਪ੍ਰਭਾਵਾਂ ਨੂੰ ਕਿਵੇਂ ਘੱਟ ਕਰਨਾ ਹੈ? ਮੈਂ ਤੁਹਾਨੂੰ ਗਰਮੀ ਦੀ ਲਹਿਰ ਲਈ ਜੋਖਮ ਘਟਾਉਣ ਦੇ ਚਾਰ ਕਦਮਾਂ ਬਾਰੇ ਦੱਸਦਾ ਹਾਂ। ਸ਼ੁਰੂਆਤੀ ਚੇਤਾਵਨੀ ਪ੍ਰਣਾਲੀ ਅਤੇ ਅੰਤਰ ਏਜੰਸੀ ਤਾਲਮੇਲ, ਮੈਡੀਕਲ ਅਪਗ੍ਰੇਡੇਸ਼ਨ ਅਤੇ ਪ੍ਰਸ਼ਾਸਕੀ ਉਪਾਅ, ਜਨਤਕ ਜਾਗਰੂਕਤਾ ਅਤੇ ਭਾਈਚਾਰਕ ਪਹੁੰਚ, ਗੈਰ ਸਰਕਾਰੀ ਸੰਗਠਨਾਂ ਅਤੇ ਸਿਵਲ ਸੁਸਾਇਟੀ ਸੰਸਥਾਵਾਂ ਦੇ ਨਾਲ ਸਹਿਯੋਗ। ਹੋਰ ਜਾਣਨ ਲਈ ਜੋਖਮ ਘਟਾਉਣ ਦੇ ਹਰੇਕ ਪੜਾਅ 'ਤੇ ਕਲਿੱਕ ਕਰੋ। ਜਿੱਥੇ ਵੀ ਲੋੜ ਹੋਵੇ, ਅਸਥਾਈ ਸ਼ੈਲਟਰਾਂ ਦਾ ਨਿਰਮਾਣ ਕਰਨਾ, ਜਨਤਕ ਖੇਤਰਾਂ ਵਿੱਚ ਪਾਣੀ ਦੀ ਸਪਲਾਈ ਪ੍ਰਣਾਲੀ ਵਿੱਚ ਸੁਧਾਰ ਕਰਨਾ ਅਤੇ ਸਰੀਰ ਦੇ ਤਾਪਮਾਨ ਨੂੰ ਘਟਾਉਣ ਲਈ ਹੋਰ ਨਵੀਨਤਾਕਾਰੀ ਉਪਾਅ ਲਾਗੂ ਕੀਤੇ ਜਾਣੇ ਚਾਹੀਦੇ ਹਨ। ਇਸ ਤੋਂ ਇਲਾਵਾ, ਪੂਰੇ ਦਿਨ ਵਿੱਚ ਕਾਫ਼ੀ ਮਾਤਰਾ ਵਿੱਚ ਪਾਣੀ ਪੀ ਕੇ ਸਮੁੱਚੀ ਤੰਦਰੁਸਤੀ ਨੂੰ ਬਣਾਈ ਰੱਖਣ ਲਈ ਢੁਕਵਾਂ ਹਾਈਡਰੇਟ ਰਹਿਣਾ ਮਹੱਤਵਪੂਰਨ ਹੈ। ਸਰਕਾਰੀ ਏਜੰਸੀਆਂ ਤਾਪਮਾਨ ਪੂਰਵ ਅਨੁਮਾਨ ਅਤੇ ਗਰਮੀ ਦੀਆਂ ਚੇਤਾਵਨੀਆਂ ਨੂੰ ਫੋਨਾਂ ਅਤੇ ਟੈਕਸਟ ਮੈਸੇਜ ਵਜੋਂ ਭੇਜਦੀਆਂ ਹਨ, ਸ਼ੁਰੂਆਤੀ ਚੇਤਾਵਨੀਆਂ ਅਤੇ ਤਾਲਮੇਲ ਨੂੰ ਬਿਹਤਰ ਬਣਾਉਂਦੀਆਂ ਹਨ। ਸ਼ੁਰੂਆਤੀ ਚੇਤਾਵਨੀਆਂ ਨੂੰ ਧਿਆਨ ਨਾਲ ਸੁਣੋ, ਘਰ ਦੇ ਅੰਦਰ ਹੀ ਰਹੋ ਅਤੇ ਬਾਹਰ ਜਾਣ ਤੋਂ ਬਚੋ। ਜਦੋਂ ਤੁਹਾਨੂੰ ਕੋਈ ਚੇਤਾਵਨੀ ਮਿਲਦੀ ਹੈ ਤਾਂ ਤੁਰੰਤ ਕਾਰਵਾਈ ਕਰੋ। ਇਲੈਕਟ੍ਰਾਨਿਕ, ਪ੍ਰਿੰਟ ਦੇ ਨਾਲ-ਨਾਲ ਸੋਸ਼ਲ ਮੀਡੀਆ ਅਤੇ ਆਈ ਈ ਸੀ ਸਮੱਗਰੀਆਂ ਰਾਹੀਂ ਅਤਿਅੰਤ ਗਰਮੀ ਲਹਿਰ ਦੀਆਂ ਸਥਿਤੀਆਂ ਤੋਂ ਕਿਵੇਂ ਬਚਾਅ ਕਰਨਾ ਹੈ, ਬਾਰੇ ਜਨਤਕ ਜਾਗਰੂਕਤਾ ਸੰਦੇਸ਼ਾਂ ਨੂੰ ਵਧਾਉਣਾ ਲਾਜ਼ਮੀ ਹੈ। ਹਸਪਤਾਲਾਂ ਵਿੱਚ ਹੀਟ ਟਰੀਟਮੈਂਟ ਵਿੰਗ ਬਣਾਏ ਜਾਣੇ ਚਾਹੀਦੇ ਹਨ ਅਤੇ ਸਕੂਲਾਂ, ਦਫ਼ਤਰਾਂ ਅਤੇ ਆਮ ਲੋਕਾਂ ਵਿੱਚ ਐਕਸਪੋਜ਼ਰ ਅਤੇ ਹੋਰ ਗਰਮੀ ਦੀਆਂ ਲਹਿਰਾਂ ਨਾਲ ਸੰਬੰਧਿਤ ਜੋਖਮਾਂ ਨੂੰ ਕਿਵੇਂ ਰੋਕਣਾ ਹੈ, ਇਸ ਬਾਰੇ ਇੱਕ ਐਡਵਾਈਜ਼ਰੀ ਹੋਣੀ ਚਾਹੀਦੀ ਹੈ। ਹੀਟ ਸਟ੍ਰੋਕ ਉਦੋਂ ਹੁੰਦਾ ਹੈ ਜਦੋਂ ਤੁਹਾਡੇ ਸਰੀਰ ਦਾ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਜਾਂ ਇੱਕ ਸੌ ਚਾਰ ਡਿਗਰੀ ਫਾਰਨਹਾਈਟ ਜਾਂ ਇਸ ਤੋਂ ਵੱਧ ਜਾਂਦਾ ਹੈ, ਜਿਸ ਨਾਲ ਉਲਝਣ, ਦੌਰਾ ਜਾਂ ਕੋਮਾ ਹੋ ਸਕਦਾ ਹੈ। ਇਹ ਜਾਨਲੇਵਾ ਹੈ। ਲੱਛਣ: ਸਰੀਰ ਦਾ ਉੱਚ ਤਾਪਮਾਨ, ਉਲਝਣ, ਦੌਰੇ, ਬੇਹੋਸ਼ੀ, ਚਮਕੀਲੀ ਚਮੜੀ, ਤੇਜ਼ ਧੜਕਣ, ਤੇਜ਼ ਸਾਹ। ਇਲਾਜ: ਠੰਡੇ ਸਥਾਨ 'ਤੇ ਜਾਓ, ਠੰਡਾ ਕਰਨ ਲਈ ਗਿੱਲੇ ਕੱਪੜੇ ਦੀ ਵਰਤੋਂ ਕਰੋ, ਪਾਣੀ ਨਾਲ ਹਾਈਡਰੇਟ ਕਰੋ, ਤੁਰੰਤ ਡਾਕਟਰੀ ਸਲਾਹ ਲਓ, ਆਈਸ ਪੈਕ ਤੋਂ ਬਚੋ।
ਆਓ ਇੱਕ ਗਤੀਵਿਧੀ ਕਰੀਏ। ਸਹੀ ਵਿਕਲਪ ਦੀ ਚੋਣ ਕਰਕੇ ਦਿੱਤੇ ਸਵਾਲਾਂ ਦਾ ਜਵਾਬ ਦਿਓ। ਤੁਸੀਂ ਕੀ ਸੋਚਦੇ ਹੋ ਕਿ ਗਰਮੀ ਦੀ ਲਹਿਰ ਦੇ ਪ੍ਰਭਾਵ ਕੀ ਹਨ? ਗਰਮੀ ਦੀਆਂ ਲਹਿਰਾਂ ਦਾ ਸਰੀਰਕ ਸਿਹਤ, ਮਾਨਸਿਕ ਸਿਹਤ ਅਤੇ ਵਿੱਤੀ ਪਹਿਲੂਆਂ 'ਤੇ ਮਹੱਤਵਪੂਰਨ ਪ੍ਰਭਾਵ ਪੈਂਦਾ ਹੈ। ਹੋਰ ਜਾਣਨ ਲਈ ਪੁਆਇੰਟਰ ਨੂੰ ਹਰੇਕ ਪ੍ਰਭਾਵ ਵੱਲ ਖਿੱਚੋ। ਬਹੁਤ ਜ਼ਿਆਦਾ ਤਾਪਮਾਨ ਦੀਆਂ ਘਟਨਾਵਾਂ ਮਨੁੱਖੀ ਸਿਹਤ 'ਤੇ ਡੂੰਘਾ, ਇੱਥੋਂ ਤੱਕ ਕਿ ਘਾਤਕ ਪ੍ਰਭਾਵ ਪਾਉਂਦੀਆਂ ਹਨ। ਔਸਤਨ ਸਥਿਤੀਆਂ ਤੋਂ ਵੱਧ ਗਰਮੀ ਦੇ ਸੰਪਰਕ ਵਿੱਚ ਆਉਣ ਕਾਰਨ ਗਰਮੀ ਦੇ ਲਾਭਾਂ ਵਿੱਚ ਤੇਜ਼ੀ ਨਾਲ ਵਾਧਾ ਤਾਪਮਾਨ ਨੂੰ ਨਿਯੰਤਰਿਤ ਕਰਨ ਦੀ ਸਰੀਰ ਦੀ ਸਮਰੱਥਾ ਨਾਲ ਸਮਝੌਤਾ ਕਰਦਾ ਹੈ ਅਤੇ ਨਤੀਜੇ ਵਜੋਂ ਬਿਮਾਰੀਆਂ ਵਿੱਚ ਵਾਧਾ ਹੋ ਸਕਦਾ ਹੈ। ਇਹਨਾਂ ਬਿਮਾਰੀਆਂ ਵਿੱਚ ਆਮ ਤੌਰ 'ਤੇ ਸ਼ਾਮਲ ਹੁੰਦੇ ਹਨ: ਡੀਹਾਈਡਰੇਸ਼ਨ ਅਤੇ ਹੀਟ ਸਟ੍ਰੋਕ, ਗਰਮੀ ਦੇ ਦੌਰੇ, ਗਰਮੀ ਦੀ ਥਕਾਵਟ ਅਤੇ ਦਿਲ ਸੰਚਾਰ ਪ੍ਰਣਾਲੀ ਅਤੇ ਸਾਹ ਸੰਬੰਧੀ ਰੋਗ। ਹੀਟ ਵੇਵ ਦੇ ਚਿੰਨ੍ਹ ਅਤੇ ਲੱਛਣ ਇਸ ਪ੍ਰਕਾਰ ਹਨ। ਸੋਜ ਜਾਂ ਫੁਲਾਵਟ ਅਤੇ ਬੇਹੋਸ਼ੀ ਜਾਂ ਦੌਰਾ ਆਮ ਤੌਰ 'ਤੇ ਉਨਤਾਲੀ ਡਿਗਰੀ ਸੈਲਸੀਅਸ ਜਾਂ ਇੱਕ ਸੌ ਦੋ ਡਿਗਰੀ ਫਾਰਨਹਾਈਟ ਤੋਂ ਘੱਟ ਬੁਖਾਰ ਦੇ ਨਾਲ ਗਰਮੀ ਦੇ ਦੌਰੇ ਦੇ ਲੱਛਣ ਹਨ। ਗਰਮੀ ਦੀ ਥਕਾਵਟ ਲਈ ਥਕਾਵਟ, ਕਮਜ਼ੋਰੀ, ਚੱਕਰ ਆਉਣੇ, ਸਿਰ ਦਰਦ, ਮਤਲੀ, ਉਲਟੀਆਂ, ਮਾਸਪੇਸ਼ੀਆਂ ਵਿੱਚ ਦੌਰੇ ਅਤੇ ਪਸੀਨਾ ਆਉਣਾ ਲੱਛਣ ਹੋ ਸਕਦੇ ਹਨ। ਜਦੋਂ ਕਿ ਹੀਟ ਸਟ੍ਰੋਕ ਲਈ ਸਰੀਰ ਦਾ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਭਾਵ ਇੱਕ ਸੌ ਚਾਰ ਡਿਗਰੀ ਫਾਰਨਹਾਈਟ ਜਾਂ ਇਸ ਤੋਂ ਵੱਧ ਦੇ ਨਾਲ-ਨਾਲ ਭੁਲੇਖੇ, ਦੌਰੇ ਜਾਂ ਕੋਮਾ ਹੋ ਸਕਦਾ ਹੈ। ਇਹ ਇੱਕ ਸੰਭਾਵੀ ਘਾਤਕ ਸਥਿਤੀ ਹੈ। ਗਰਮੀ ਦੀ ਲਹਿਰ ਦੇ ਦੌਰਾਨ ਤਣਾਅ, ਚਿੰਤਾ ਅਤੇ ਉਦਾਸੀ ਵਿੱਚ ਇੱਕ ਮਹੱਤਵਪੂਰਨ ਵਾਧਾ ਹੁੰਦਾ ਹੈ, ਜੋ ਮਾਨਸਿਕ, ਵਿਵਹਾਰਿਕ ਅਤੇ ਬੋਧਾਤਮਕ ਵਿਕਾਰ ਨੂੰ ਚਾਲੂ ਜਾਂ ਵਧਾ ਸਕਦਾ ਹੈ। ਗਰਮੀ ਦੀ ਲਹਿਰ ਦੇ ਮਾਨਸਿਕ ਪ੍ਰਭਾਵ ਵਿੱਚ ਸ਼ਾਮਲ ਹਨ: ਇਕਾਗਰਤਾ ਅਤੇ ਧਿਆਨ ਦੀ ਕਮੀ, ਘਰੇਲੂ ਬਦਸਲੂਕੀ ਅਤੇ ਹਿੰਸਾ ਵਿੱਚ ਵਾਧਾ, ਅਤੇ ਸ਼ਰਾਬ ਅਤੇ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਵਿੱਚ ਵਾਧਾ। ਤਾਪਮਾਨ ਵਧਣ ਦੇ ਨਾਲ ਸਪੇਸ ਕੂਲਿੰਗ ਦੀ ਲੋੜ ਵਿੱਚ ਵਾਧਾ ਹੁੰਦਾ ਹੈ। ਗਰਮੀਆਂ ਦੌਰਾਨ ਸ਼ਹਿਰੀ ਖੇਤਰਾਂ ਵਿੱਚ ਬਿਜਲੀ ਦੀ ਮੰਗ ਕੂਲਿੰਗ ਲੋਡ ਦੇ ਨਾਲ ਸਿਖਰ 'ਤੇ ਏਅਰ ਕੰਡੀਸ਼ਨਰ ਦੀ ਵਰਤੋਂ ਕਰਕੇ ਕੂਲਰ ਅਤੇ ਪੱਖੇ ਯੋਗਦਾਨ ਪਾ ਰਹੇ ਹਨ। ਬਿਜਲੀ ਦੀ ਵੱਧ ਤੋਂ ਵੱਧ ਖਪਤ ਲਈ ਬਹੁਤ ਜ਼ਿਆਦਾ ਤਾਪਮਾਨ ਮਕੈਨੀਕਲ ਕੂਲਿੰਗ ਅਤੇ ਏਅਰ ਕੰਡੀਸ਼ਨਰ ਦੀ ਮੰਗ ਨੂੰ ਵਧਾ ਦਿੰਦਾ ਹੈ। ਇੱਕ ਪਰਿਵਾਰ ਲਈ ਔਸਤ ਖਰਚੇ ਨੂੰ ਪ੍ਰਭਾਵਿਤ ਕਰਨ ਵਾਲੀ ਬਿਜਲੀ ਦੀ ਖਪਤ ਵਿੱਚ ਵਾਧਾ ਹੁੰਦਾ ਹੈ। ਆਓ ਹੁਣ ਘਰ ਲਈ ਗਰਮੀ ਦੀ ਲਹਿਰ ਦੇ ਵਿਰੁੱਧ ਲਚਕੀਲੇਪਣ ਦੀਆਂ ਰਣਨੀਤੀਆਂ ਨੂੰ ਸਮਝੀਏ।
ਸਨਸਟ੍ਰੋਕ ਤੋਂ ਪ੍ਰਭਾਵਿਤ ਕਿਸੇ ਵਿਅਕਤੀ ਦੇ ਮਾਮਲੇ ਵਿੱਚ ਸਥਿਤੀ ਨੂੰ ਹੱਲ ਕਰਨ ਲਈ ਇਹਨਾਂ ਸੁਝਾਵਾਂ ਦੀ ਪਾਲਣਾ ਕੀਤੀ ਜਾ ਸਕਦੀ ਹੈ। ਪਹਿਲਾ ਕਦਮ ਇਹ ਹੈ ਕਿ ਵਿਅਕਤੀ ਨੂੰ ਠੰਡੀ ਥਾਂ ਛਾਂ ਹੇਠਾਂ ਲਿਟਾਉਣਾ ਚਾਹੀਦਾ ਹੈ। ਉਸ ਨੂੰ ਗਿੱਲੇ ਕੱਪੜੇ ਨਾਲ ਪੂੰਝੋ, ਸਰੀਰ ਨੂੰ ਵਾਰ-ਵਾਰ ਧੋਵੋ, ਸਿਰ 'ਤੇ ਸਧਾਰਨ ਤਾਪਮਾਨ ਦਾ ਪਾਣੀ ਪਾਓ। ਮੁੱਖ ਗੱਲ ਇਹ ਹੈ ਕਿ ਸਰੀਰ ਦੇ ਤਾਪਮਾਨ ਨੂੰ ਘਟਾਉਣਾ। ਵਿਅਕਤੀ ਨੂੰ ਓ ਆਰ ਐਸ ਪੀਣ ਲਈ ਦਿਓ ਜਾਂ ਨਿੰਬੂ ਦਾ ਸ਼ਰਬਤ ਜਾਂ ਜੋ ਸਰੀਰ ਨੂੰ ਹਾਈਡਰੇਟ ਕਰਨ ਲਈ ਲਾਭਦਾਇਕ ਹੈ। ਵਿਅਕਤੀ ਨੂੰ ਤੁਰੰਤ ਨਜ਼ਦੀਕੀ ਸਿਹਤ ਕੇਂਦਰ ਲੈ ਜਾਓ। ਮਰੀਜ਼ ਨੂੰ ਤੁਰੰਤ ਹਸਪਤਾਲ ਵਿੱਚ ਭਰਤੀ ਹੋਣ ਦੀ ਲੋੜ ਹੁੰਦੀ ਹੈ, ਕਿਉਂਕਿ ਗਰਮੀ ਦੇ ਦੌਰੇ ਘਾਤਕ ਹੋ ਸਕਦੇ ਹਨ। ਲਚਕੀਲੇਪਨ ਦੀਆਂ ਰਣਨੀਤੀਆਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ: ਮੌਜੂਦਾ ਘਰਾਂ ਲਈ ਕੂਲਿੰਗ ਸਲਿਊਸ਼ਨ, ਜਿਸ ਵਿੱਚ ਸ਼ਾਮਲ ਹਨ ਬਾਂਸ, ਥੈਚ ਅਤੇ ਪਾਮ ਦੇ ਪੱਤੇ, ਛੱਤ ਦੇ ਪਰਦੇ, ਗ੍ਰੀਨ ਨੈੱਟ ਸ਼ੇਡਿੰਗ ਅਤੇ ਪੇਂਟ ਅਤੇ ਫਿਨਿਸ਼। ਅਤੇ ਨਵੇਂ ਘਰਾਂ ਲਈ ਕੂਲਿੰਗ ਸਲਿਊਸ਼ਨ, ਜਿਸ ਵਿੱਚ ਯੋਜਨਾਬੰਦੀ ਅਤੇ ਸਥਿਤੀ ਸ਼ਾਮਲ ਹੈ, ਫੈਨਸਟ੍ਰੇਸ਼ਨ ਅਤੇ shading, vertical green and creepers ਅਤੇ ਪਰਗੋਲਾ ਅਤੇ ਟ੍ਰੇਲਿਸ। ਹੋਰ ਜਾਣਨ ਲਈ ਹਰੇਕ ਕੂਲਿੰਗ ਸਲਿਊਸ਼ਨ 'ਤੇ ਕਲਿੱਕ ਕਰੋ। ਬਾਂਸ, ਥੈਚ ਅਤੇ ਖਜੂਰ ਦੇ ਪੱਤੇ ਰਵਾਇਤੀ ਅਤੇ ਵਾਤਾਵਰਣ ਅਨੁਕੂਲ ਛੱਤ ਸਮੱਗਰੀ ਦੇ ਤੌਰ 'ਤੇ ਕੰਮ ਕਰਦੇ ਹਨ, ਜੋ ਠੰਡਾ ਕਰਨ ਲਈ ਇੱਕ ਟਿਕਾਊ ਅਤੇ ਕੁਦਰਤੀ ਤਰੀਕੇ ਦੀ ਪੇਸ਼ਕਸ਼ ਕਰਦੇ ਹਨ। ਗ੍ਰੀਨ ਨੈੱਟ ਸ਼ੇਡਿੰਗ ਰੰਗਤ ਪ੍ਰਦਾਨ ਕਰਕੇ ਅਤੇ ਗਰਮੀ ਦੇ ਟ੍ਰਾਂਸਫਰ ਨੂੰ ਘਟਾ ਕੇ ਇੱਕ ਪ੍ਰਭਾਵਸ਼ਾਲੀ ਕੂਲਿੰਗ ਹੱਲ ਪੇਸ਼ ਕਰਦੀ ਹੈ। ਪੇਂਟ ਅਤੇ ਕੰਧ ਦੇ ਫਿਨਿਸ਼ਿਸ ਦੀ ਸੋਲਰ ਸਮਾਈ ਅਤੇ ਫੇਸਡ ਦੇ ਥਰਮਲ ਰਿਮਿਟੈਂਸ ਅਤੇ ਮਹੱਤਵਪੂਰਨ ਭੂਮਿਕਾ ਹੁੰਦੀ ਹੈ। ਕੰਧ ਦਾ ਰੰਗ ਅਤੇ ਬਣਤਰ ਸੂਰਜੀ ਗਰਮੀ ਦੇ ਲਾਭ ਨੂੰ ਘਟਾ ਕੇ ਤਾਪਮਾਨ ਨੂੰ ਘਟਾਉਣ ਵਿੱਚ ਮਦਦ ਕਰ ਸਕਦਾ ਹੈ। ਸੂਰਜੀ ਐਕਸਪੋਜ਼ਰ ਅਤੇ ਹਵਾ ਦੀ ਦਿਸ਼ਾ ਦੇ ਸਬੰਧ ਵਿੱਚ ਇਮਾਰਤ ਦੀ ਦਿਸ਼ਾ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਓਰੀਐਂਟੇਸ਼ਨ ਬਿਲਡਿੰਗ ਲਿਫਾਫੇ ਦੁਆਰਾ ਗਰਮੀ ਦੇ ਲਾਭ ਨੂੰ ਪ੍ਰਭਾਵਿਤ ਕਰਦੀ ਹੈ ਅਤੇ ਇਸ ਤਰ੍ਹਾਂ ਇਮਾਰਤ ਦੀ ਕੂਲਿੰਗ ਮੰਗ ਨੂੰ ਪ੍ਰਭਾਵਿਤ ਕਰਦੀ ਹੈ। ਫੈਨੇਸਟ੍ਰੇਸ਼ਨ, ਦਰਵਾਜ਼ੇ ਅਤੇ ਖਿੜਕੀਆਂ ਸਹੀ ਢੰਗ ਨਾਲ ਹਨ ਜਦੋਂ ਖੁੱਲ੍ਹੀਆਂ ਕੁਦਰਤੀ ਕਰਾਸ ਹਵਾਦਾਰੀ ਪ੍ਰਦਾਨ ਕਰਦੀਆਂ ਹਨ। ਵਧੇਰੇ ਕੂਲਿੰਗ ਪ੍ਰਾਪਤ ਕੀਤੀ ਜਾ ਸਕਦੀ ਹੈ ਜੇਕਰ ਹਵਾ ਨੂੰ ਇਨਲੈਟ ਅਤੇ ਆਊਟਲੈਟ ਦੇ ਵਿਚਕਾਰ ਲੰਬਾ ਰਸਤਾ ਲੈਣ ਲਈ ਮਜਬੂਰ ਕੀਤਾ ਜਾਂਦਾ ਹੈ। ਸ਼ੇਡਿੰਗ ਯੰਤਰ ਇਮਾਰਤ ਵਿੱਚ ਸੂਰਜੀ ਤਾਪ ਦੇ ਵਾਧੇ ਨੂੰ ਘਟਾਉਣ ਦਾ ਇੱਕ ਪ੍ਰਭਾਵਸ਼ਾਲੀ ਸਾਧਨ ਹਨ ਅਤੇ ਇਸ ਤਰ੍ਹਾਂ ਲਿਫਾਫੇ ਦੀ ਬਾਹਰੀ ਸਤ੍ਹਾ ਦੇ ਤਾਪਮਾਨ ਨੂੰ ਘਟਾਉਣ ਦਾ ਇੱਕ ਪ੍ਰਭਾਵੀ ਸਾਧਨ ਹਨ, ਜੋ ਕਿ ਗਰਮ ਮੌਸਮ ਵਿੱਚ ਵਾਤਾਵਰਣ ਦੇ ਤਾਪਮਾਨਾਂ ਨਾਲੋਂ ਆਸਾਨੀ ਨਾਲ ਦਸ ਪ੍ਰਤੀਸ਼ਤ ਤੱਕ ਵੱਧ ਸਕਦੇ ਹਨ।
ਵਰਟੀਕਲ ਹਰੇ ਵਿੱਚ ਇੱਕ ਬਹੁ-ਕਾਰਜਸ਼ੀਲ ਅੱਖਰ ਹੈ। ਇਹ ਛਾਂ ਪ੍ਰਦਾਨ ਕਰਦਾ ਹੈ, ਹਵਾ ਦੀ ਗੁਣਵੱਤਾ ਵਿੱਚ ਸੁਧਾਰ ਕਰਦਾ ਹੈ, ਇਮਾਰਤ ਅਤੇ ਅੰਦਰੂਨੀ ਤਾਪਮਾਨ ਨੂੰ ਦੋ ਡਿਗਰੀ ਸੈਲਸੀਅਸ ਤੋਂ ਅੱਠ ਡਿਗਰੀ ਸੈਲਸੀਅਸ ਤੱਕ ਘਟਾਉਂਦਾ ਹੈ। ਇੱਕ ਪਰਗੋਲਾ ਵਿੱਚ ਬਾਗ ਦਾ ਢਾਂਚਾ ਜਾਂ ਫਰੇਮਵਰਕ ਹੁੰਦਾ ਹੈ, ਜਿਸ ਵਿੱਚ ਆਮ ਤੌਰ 'ਤੇ ਲੰਬਕਾਰੀ ਪੋਸਟਾਂ ਜਾਂ ਕਾਲਮ ਹੁੰਦੇ ਹਨ, ਜੋ ਕ੍ਰਾਸਬੀਮ ਅਤੇ ਇੱਕ ਖੁੱਲ੍ਹੀ ਜਾਲੀ ਜਾਂ ਛੱਤ ਦਾ ਸਮਰਥਨ ਕਰਦੇ ਹਨ। ਇਹ ਛਾਂ ਪ੍ਰਦਾਨ ਕਰਨ, ਬਾਹਰੀ ਥਾਵਾਂ ਨੂੰ ਪਰਿਭਾਸ਼ਿਤ ਕਰਨ ਅਤੇ ਬਗੀਚਿਆਂ ਜਾਂ ਵਿਹੜਿਆਂ ਵਿੱਚ ਸਜਾਵਟੀ ਤੱਤ ਵਜੋਂ ਕੰਮ ਕਰਨ ਲਈ ਤਿਆਰ ਕੀਤਾ ਗਿਆ ਹੈ। ਇੱਕ ਟ੍ਰੇਲਿਸ ਇੱਕ ਢਾਂਚਾ ਜਾਂ ਫਰੇਮ ਹੈ ਜਿਸ ਵਿੱਚ ਲੰਬਕਾਰੀ ਅਤੇ ਖਿਤਿਜੀ ਬਾਰਾਂ ਜਾਂ ਸਲੇਟਾਂ ਦੀ ਇੱਕ ਲੜੀ ਹੁੰਦੀ ਹੈ, ਜੋ ਅਕਸਰ ਲੱਕੜ ਜਾਂ ਧਾਤ ਦੇ ਬਣੇ ਹੁੰਦੇ ਹਨ। ਬਾਗਾਂ ਵਿੱਚ ਚੜ੍ਹਨ ਵਾਲੇ ਪੌਦਿਆਂ ਅਤੇ ਵੇਲਾਂ ਜਾਂ ਬਾਹਰੀ ਥਾਵਾਂ ਵਿੱਚ ਸਜਾਵਟੀ ਤੱਤਾਂ ਦੇ ਰੂਪ ਵਿੱਚ ਵਰਤੋਂ ਕੀਤੇ ਜਾਂਦੇ ਹਨ। ਗਰਮੀ ਦੀ ਲਹਿਰ ਦੌਰਾਨ ਪ੍ਰਭਾਵ ਨੂੰ ਘੱਟ ਕਰਨ ਲਈ ਅਤੇ ਹੀਟ ਸਟ੍ਰੋਕ ਕਾਰਨ ਗੰਭੀਰ ਬਿਮਾਰੀ ਜਾਂ ਮੌਤ ਨੂੰ ਰੋਕਣ ਲਈ ਤੁਸੀਂ ਹੇਠਾਂ ਦਿੱਤੇ ਉਪਾਅ ਕਰ ਸਕਦੇ ਹੋ। ਹਲਕੇ, ਹਲਕੇ ਰੰਗ ਦੇ, ਢਿੱਲੇ ਅਤੇ ਜਾਲੀਦਾਰ ਸੂਤੀ ਕੱਪੜੇ ਪਹਿਨੋ। ਧੁੱਪ ਵਿੱਚ ਬਾਹਰ ਜਾਣ ਸਮੇਂ ਸੁਰੱਖਿਆ ਵਾਲੇ ਚਸ਼ਮੇ, ਛਤਰੀ ਜਾਂ ਟੋਪੀ, ਜੁੱਤੀਆਂ ਜਾਂ ਚੱਪਲਾਂ ਦੀ ਵਰਤੋਂ ਕਰੋ। ਲੋੜੀਂਦਾ ਪਾਣੀ ਪੀਓ ਅਤੇ ਜਿੰਨੀ ਵਾਰ ਸੰਭਵ ਹੋ ਸਕੇ, ਭਾਵੇਂ ਪਿਆਸ ਨਾ ਹੋਵੇ, ਆਪਣੇ ਆਪ ਨੂੰ ਹਾਈਡਰੇਟ ਕਰਨ ਲਈ ਹਮੇਸ਼ਾ ਪਾਣੀ ਦੀ ਬੋਤਲ ਆਪਣੇ ਨਾਲ ਰੱਖੋ। ਜੇ ਤੁਸੀਂ ਬਾਹਰ ਕੰਮ ਕਰਦੇ ਹੋ ਤਾਂ ਟੋਪੀ ਜਾਂ ਛਤਰੀ ਦੀ ਵਰਤੋਂ ਕਰੋ ਅਤੇ ਆਪਣੇ ਸਰੀਰ, ਗਰਦਨ, ਚਿਹਰੇ ਅਤੇ ਅੰਗਾਂ ਦੇ ਸਿੱਲ੍ਹੇ ਕੱਪੜੇ ਦੀ ਵਰਤੋਂ ਕਰੋ। ਜੇਕਰ ਤੁਹਾਨੂੰ ਚੱਕਰ ਆਉਣਾ, ਬਿਮਾਰੀ ਜਾਂ ਬੇਹੋਸ਼ੀ ਮਹਿਸੂਸ ਹੁੰਦੀ ਹੈ ਤਾਂ ਤੁਰੰਤ ਡਾਕਟਰ ਨੂੰ ਮਿਲੋ। ਓ ਆਰ ਐਸ, ਘਰੇਲੂ ਡਰਿੰਕ ਜਿਵੇਂ ਲੱਸੀ, ਤੁਰਾਨੀ ਜਾਂ ਚੌਲਾਂ ਦਾ ਪਾਣੀ, ਨਿੰਬੂ ਪਾਣੀ ਅਤੇ ਲੱਸੀ ਆਦਿ ਦੀ ਵਰਤੋਂ ਕਰੋ ਜੋ ਸਰੀਰ ਨੂੰ ਮੁੜ ਹਾਈਡਰੇਟ ਕਰਨ ਵਿੱਚ ਮਦਦ ਕਰ ਸਕਦੇ ਹਨ। ਧੁੱਪ ਵਿੱਚ ਬਾਹਰ ਜਾਣ ਤੋਂ ਪਰਹੇਜ਼ ਕਰੋ, ਖਾਸ ਕਰਕੇ ਬਾਰਾਂ ਵਜੇ ਤੋਂ ਬਾਅਦ ਦੁਪਹਿਰ ਤਿੰਨ ਵਜੇ ਤੱਕ। ਜਦੋਂ ਬਾਹਰ ਦਾ ਤਾਪਮਾਨ ਜ਼ਿਆਦਾ ਹੋਵੇ ਤਾਂ ਸਖਤ ਗਤੀਵਿਧੀਆਂ ਤੋਂ ਬਚੋ। ਦੁਪਹਿਰ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਬਾਹਰ ਕੰਮ ਕਰਨ ਤੋਂ ਬਚੋ। ਸ਼ਰਾਬ, ਚਾਹ, ਕੌਫੀ ਅਤੇ ਕਾਰਬੋਨੇਟਿਡ ਸਾਫਟ ਡਰਿੰਕਸ ਤੋਂ ਪਰਹੇਜ਼ ਕਰੋ, ਜੋ ਸਰੀਰ ਨੂੰ ਡੀਹਾਈਡਰੇਟ ਕਰਦੇ ਹਨ। ਵਲੰਟੀਅਰ ਕਿਸੇ ਵੀ ਏਜੰਸੀ ਲਈ ਭਾਈਚਾਰੇ ਦਾ ਕੇਂਦਰ ਬਿੰਦੂ ਹੋ ਸਕਦੇ ਹਨ। ਵਲੰਟੀਅਰ ਸਰਕਾਰ ਦੀਆਂ ਸਲਾਹਾਂ ਦੇ ਦੂਤ ਵਜੋਂ ਕੰਮ ਕਰ ਸਕਦੇ ਹਨ ਅਤੇ ਚੇਤਾਵਨੀਆਂ ਦਾ ਪ੍ਰਸਾਰ ਕਰ ਸਕਦੇ ਹਨ। ਵਲੰਟੀਅਰ ਪ੍ਰਭਾਵਿਤ ਖੇਤਰਾਂ ਤੋਂ ਲੋਕਾਂ ਨੂੰ ਕੱਢਣ ਵਿੱਚ ਮਦਦ ਕਰ ਸਕਦੇ ਹਨ। ਵਲੰਟੀਅਰ ਵੱਖ-ਵੱਖ ਸੇਵਾਵਾਂ ਲਈ ਰਾਹਤ ਕੈਂਪਾਂ ਵਿੱਚ ਸੇਵਾ ਕਰ ਸਕਦੇ ਹਨ। ਵਲੰਟੀਅਰ ਸਰਕਾਰ ਦੀ ਸਹੂਲਤਾਂ ਦੀ ਬਹਾਲੀ ਵਿੱਚ ਮਦਦ ਕਰ ਸਕਦੇ ਹਨ। ਵਲੰਟੀਅਰਾਂ ਨੂੰ ਸਰਕਾਰ ਦੁਆਰਾ ਹਰ ਕਿਸਮ ਦੀਆਂ ਆਮ ਸੇਵਾਵਾਂ ਲਈ ਵਰਤਿਆ ਜਾ ਸਕਦਾ ਹੈ।
ਆਓ ਗਰਮੀ ਦੀ ਲਹਿਰ ਦੀ ਸੁਰੱਖਿਆ ਬਾਰੇ ਗੱਲ ਕਰੀਏ। ਦੁਪਹਿਰ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਸੂਰਜ ਤੋਂ ਬਚੋ। ਨਿਯਮਤ ਤੌਰ 'ਤੇ ਪਾਣੀ ਪੀਓ ਅਤੇ ਹਲਕੇ, ਢਿੱਲੇ ਕੱਪੜੇ ਪਾਓ। ਚਸ਼ਮੇ, ਛਤਰੀ ਅਤੇ ਸਹੀ ਜੁੱਤੀਆਂ ਦੀ ਵਰਤੋਂ ਕਰੋ। ਮੈਂ ਇੱਕ ਵਲੰਟੀਅਰ ਵਜੋਂ ਕਿਵੇਂ ਮਦਦ ਕਰ ਸਕਦਾ ਹਾਂ? ਤੁਸੀਂ ਲੋਕਾਂ ਨੂੰ ਗਰਮੀ ਦੀਆਂ ਸਾਵਧਾਨੀਆਂ ਬਾਰੇ ਜਾਗਰੂਕ ਕਰ ਸਕਦੇ ਹੋ। ਉਹਨਾਂ ਨੂੰ ਘਰ ਦੇ ਅੰਦਰ ਰਹਿਣ, ਹਾਈਡਰੇਟ ਰਹਿਣ ਅਤੇ ਢੁਕਵੇਂ ਕੱਪੜੇ ਪਾਉਣ ਲਈ ਸਿਖਾਓ। ਤੁਹਾਡੀਆਂ ਕੋਸ਼ਿਸ਼ਾਂ ਉਹਨਾਂ ਨੂੰ ਸੁਰੱਖਿਅਤ ਰੱਖ ਸਕਦੀਆਂ ਹਨ। ਯਕੀਨਨ, ਮੈਂ ਦੂਜਿਆਂ ਨੂੰ ਸੁਚੇਤ ਕਰਾਂਗਾ ਅਤੇ ਪ੍ਰਭਾਵਿਤ ਲੋਕਾਂ ਦੀ ਮਦਦ ਕਰਾਂਗਾ। ਬਹੁਤ ਵਧੀਆ! ਇਕੱਠੇ ਮਿਲ ਕੇ ਅਸੀਂ ਇੱਕ ਫਰਕ ਲਿਆਵਾਂਗੇ। ਤੁਹਾਡੀ ਵਲੰਟੀਅਰ ਸੇਵਾ ਲਈ ਧੰਨਵਾਦ। ਹੀਟ ਸਟ੍ਰੋਕ ਦੀ ਸਥਿਤੀ ਵਿੱਚ ਐਮਰਜੈਂਸੀ ਕਿੱਟ ਵਿੱਚ ਹੇਠਾਂ ਲਿਖੀਆਂ ਚੀਜ਼ਾਂ ਸ਼ਾਮਲ ਕੀਤੀਆਂ ਜਾ ਸਕਦੀਆਂ ਹਨ। ਪਾਣੀ ਦੀ ਬੋਤਲ, ਛਤਰੀ, ਟੋਪੀ ਜਾਂ ਸਿਰ ਦਾ ਕਵਰ, ਹੱਥ ਦਾ ਤੌਲੀਆ, ਹੱਥ ਦਾ ਪੱਖਾ ਅਤੇ electrolyte, glucose, oral rehydration. Module ਵਿੱਚ ਵਿਚਾਰੇ ਗਏ ਮੁੱਖ ਨੁਕਤੇ ਹਨ। ਗਰਮੀ ਦੀਆਂ ਲਹਿਰਾਂ ਬਹੁਤ ਜ਼ਿਆਦਾ ਗਰਮ ਮੌਸਮ ਦੇ ਦੌਰੇ ਹਨ ਜੋ ਮਨੁੱਖੀ ਸਿਹਤ ਅਤੇ ਤੰਦਰੁਸਤੀ ਲਈ ਕਈ ਤਰ੍ਹਾਂ ਦੇ ਖਤਰੇ ਪੈਦਾ ਕਰ ਸਕਦੀਆਂ ਹਨ। ਗਰਮੀ ਦੀਆਂ ਲਹਿਰਾਂ ਦੇ ਜੋਖਮਾਂ ਨੂੰ ਸਮਝਣਾ ਅਤੇ ਘੱਟ ਕਰਨ ਲਈ ਰਣਨੀਤੀਆਂ ਨੂੰ ਲਾਗੂ ਕਰਨਾ ਅਤਿਅੰਤ ਗਰਮੀ ਦੀਆਂ ਘਟਨਾਵਾਂ ਦੇ ਪ੍ਰਭਾਵ ਨੂੰ ਘੱਟ ਕਰਨ ਲਈ ਮਹੱਤਵਪੂਰਨ ਹੈ। ਗਰਮੀ ਦੀ ਲਹਿਰ ਦੇ ਦੌਰਾਨ ਸੁਰੱਖਿਆ ਉਪਾਵਾਂ ਨੂੰ ਲਾਗੂ ਕਰਨਾ ਜ਼ਰੂਰੀ ਹੈ, ਜਿਵੇਂ ਕਿ ਹਾਈਡਰੇਟਡ ਰਹਿਣਾ, ਛਾਂ ਦੀ ਭਾਲ ਕਰਨਾ, ਹਲਕੇ ਕੱਪੜੇ ਪਾਉਣਾ ਅਤੇ ਪੱਖੇ ਜਾਂ ਏਅਰ ਕੰਡੀਸ਼ਨਿੰਗ ਦੀ ਵਰਤੋਂ ਕਰਨਾ। ਗਰਮੀ ਦੀ ਲਹਿਰ ਦੀ ਸੁਰੱਖਿਆ ਲਈ ਸਿਫਾਰਸ਼ ਕੀਤੇ ਕੰਮਾਂ ਵਿੱਚ ਕਮਜ਼ੋਰ ਵਿਅਕਤੀਆਂ ਦੀ ਜਾਂਚ ਕਰਨਾ, ਸਖਤ ਬਾਹਰੀ ਗਤੀਵਿਧੀਆਂ ਤੋਂ ਪਰਹੇਜ਼ ਕਰਨਾ ਅਤੇ ਸਨਸਕ੍ਰੀਨ ਦੀ ਵਰਤੋਂ ਕਰਨਾ ਸ਼ਾਮਲ ਹੈ। ਅਨੁਕੂਲਤਾ: ਅਤਿਅੰਤ ਸਥਿਤੀਆਂ ਵਿੱਚ ਹੌਲੀ-ਹੌਲੀ ਅਨੁਕੂਲ ਹੋਣ ਦੀ ਪ੍ਰਕਿਰਿਆ ਵਿਅਕਤੀਆਂ ਲਈ ਗਰਮੀ ਦੀਆਂ ਲਹਿਰਾਂ ਦੇ ਪ੍ਰਭਾਵ ਨੂੰ ਬਿਹਤਰ ਢੰਗ ਨਾਲ ਬਰਦਾਸ਼ਤ ਕਰਨ ਅਤੇ ਉਹਨਾਂ ਦਾ ਮੁਕਾਬਲਾ ਕਰਨ ਲਈ ਮਹੱਤਵਪੂਰਨ ਹੈ। ਹੁਣ ਵਿਸ਼ੇ ਬਾਰੇ ਤੁਹਾਡੀ ਸਮਝ ਦੀ ਜਾਂਚ ਕਰਨ ਦਾ ਸਮਾਂ ਆ ਗਿਆ ਹੈ। ਇਹ ਇੱਕ ਮੁਲਾਂਕਣ ਅਭਿਆਸ ਹੈ। ਹਰੇਕ ਸਵਾਲ ਦੇ ਅੰਕ ਬਰਾਬਰ ਹਨ। ਟੈਸਟ ਪਾਸ ਕਰਨ ਲਈ ਤੁਹਾਨੂੰ ਘੱਟੋ-ਘੱਟ ਸੱਠ ਪ੍ਰਤੀਸ਼ਤ ਅੰਕ ਪ੍ਰਾਪਤ ਕਰਨ ਦੀ ਲੋੜ ਹੈ। ਸਵਾਲਾਂ ਨੂੰ ਧਿਆਨ ਨਾਲ ਪੜ੍ਹੋ ਅਤੇ ਉਚਿਤ ਵਿਕਲਪ ਚੁਣੋ। ਵਧਾਈਆਂ!